ਬਾਦ ਹੋਈ ਜਿਹੜਾ ਇਧਰ ਨਾ ਪ੍ਰਦਰਸ਼ਨ ਕਰਦੇ ਆਂ ਇਹ ਭਾਜੀ 3 ਮਹੀਨੇ ਹੋ ਗਏ ਮੈਨੂੰ ਗੋਲੀ ਲੱਗੀ ਕੋਈ ਸੁਣਵਾਈ ਨਹੀਂ ਜਹੀ ਅੱਛਾ ਕਿੱਥੇ ਰਹਿੰਦੇ ਹੋ ਪਿੰਨ ਕੋਹਾਲੀ ਜੋ ਕਾਦੀ ਕਿਲੋ ਝਗੜਾ ਕਰਦਾ ਸੀ ਗੋਲੀ ਕਾਦੀ ਕਿਲੋ ਝਗੜਾ ਦੇ ਪੈਦਲ ਹੀ ਜੋ ਮੈਂ ਦੇ ਵੀਰਾਂ ਲਗਿਆ ਕਰੋ ਵੀਰਾਂ ਲੈ ਯਾਰ ਬੇਲੀ ਆਪਣੇ ਅੱਛਾ ਉਹਨਾਂ ਘਰੇ ਆਣ ਕੇ ਝਗੜੇ ਦੀ ਗੋਲੀ ਉੱਥੇ ਮਾਰ ਕੇ ਘਰੇ ਆਣ ਕੇ ਕਿੱਥੇ ਲੱਗੀ ਨਹੀਂ ਬੋਲੀ ਮੇਰੇ ਇਲਾਕੇ ਜੋ ਲੱਗੀ ਜਦੇ ਨਹੀਂ ਬਾ ਵੀ ਕੋਈ ਕਾਰਵਾਈ ਨਹੀਂ ਕੀਤੀ ਪੁੱਛਨੇ ਤਾਂ ਕੋਈ ਕਾਰਵਾਈ ਨਹੀਂ ਕੀਤੀ ਤਿੰਨ ਮਹੀਨੇ ਹੋ ਗਏ ਜੋ ਇਤਾਂ ਪਿਆਰ ਮੈਂ ਮੰਦੇ ਦੇ ਤੂੰ ਨਾ ਜੋ ਹਸਪੀਟਲ ਤੋਂ ਉੱਪਰ ਕਿੱਥੇ ਤੋਂ ਲਾਇਆ ਗਿਆ ਹਾਂ ਹਾਂਜੀ ਕਿੱਥੇ ਤੋਂ ਲਾਇਆ ਗਿਆ ਅਜੇ ਏਅਰਪੋਰਟ ਰੋਡ ਦੇ ਇੱਥੇ ਆ ਗਿਆ ਮੰਗ ਕੀ ਹੈ ਮੰਗੇ ਉਹ ਪੀਨਸ ਸਾਬ ਦੇ ਆਲ ਕਾਰਵਾਈ ਕਿਉਂ ਨਹੀਂ ਹੁੰਦੀ ਕੋਈ ਵਜ੍ਹਾ ਪਤਾ ਲੱਗਾ ਕਿ ਇਹ ਪਾਰਟੀ ਦਾ ਪਾਰਟੀ ਪਤਾ ਨਹੀਂ ਜਿਹਨ ਕੀ ਦਬਦਬਾ ਜੋ ਕ੍ਰੋਸ ਬਰਚੇ ਦੇ ਚਾਰ ਜਣਿਆਂ ਦੇ ਨਾਮ ਆਏ ਜੋ ਤੁਹਾਡਾ ਵੀ ਨਾਮ ਹੈ ਕੋਈ ਨਹੀਂ ਮੇਰਾ ਨਾਮ ਨਹੀਂ ਹੈ ਤੁਸੀਂ ਕੀ ਮੰਗ ਕਰਦੇ ਹੋ ਜੀ ਮੰਗ ਇਨਸਾਫ ਲਾਇਆ ਜਾਵੇ ਲੱਤਾਂ ਦਾ ਨਾਂ ਕੁਝ ਨਹੀਂ ਹੋ ਜਾਏਗਾ ਕੋਈ ਬਾਅਦ ਮੂਮੈਂਟ ਕੋਈ ਹੈਗੀ ਰੱਤਾ ਨਹੀਂ ਨਹੀਂ ਕੁਝ ਨਹੀਂ ਹੋ ਜਾਏਗਾ ਸਾਡੀ ਗੋਲੀ ਕਿੱਥੇ ਲੱਗੀ ਮੇਰੇ ਗੋਲੀ ਨੱਕ 'ਚ ਲੱਗੀ ਅੱਖ 'ਚ ਲੱਗੀ ਕਿੰਨੇ ਬੰਦਿਆਂ ਵੱਲੋਂ ਗੋਲੀ ਚਲਾਈ ਗੋਲੀ ਬੰਦੇ ਕਾਫੀ 15 20 ਬੰਦੇ ਠੀਕ ਜਿਹੜਾ ਰੋਜ਼ ਦਰਸਿੰਗ ਕੀਤਾ ਜਾ ਰਿਹਾ ਕਿਤੇ ਕੀਤਾ ਜਾ ਰਿਹਾ ਤੇ ਕਿਉਂ ਕੀਤਾ ਜੋ ਬੁੱਲੇ ਸੁੰਦਰਪਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਮੈਂ ਸਰਵਨ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ ਤੇ ਜਿਹੜਾ ਰੋਜ਼ ਕੀਤਾ ਜਾ ਰਿਹਾ ਵਾ ਇੱਕ ਕਹਾਲੀ ਪਿੰਡ ਦੀ ਦੋ ਤਰਾਂ ਦੀ ਰੰਦੇਸਪਰਾ ਨਹੀਂ ਚਲਦੀ ਸੀ ਉਹ ਰਾਂਜਿਸ ਨੂੰ ਲੈ ਕੇ ਇੱਕ ਬੰਦਾ ਜਿਹੜਾ ਆਪਣੇ ਘਰ ਵਿੱਚ ਬਹਿ ਕੇ ਆਪਣੀ ਪਾਲਟੀ ਕਰ ਰਾਇ ਸੀ ਮੁੰਡੇ-ਮੁੰਡੇ ਉਹ ਦੂਸਰੀ ਧਿਰ ਨੇ ਜਿਹੜਾ ਉਹਨਾਂ ਦੀ ਸੂਰ ਆ ਕੇ ਉਹਨਾਂ ਨੇ ਜਦੋਂ ਘਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਉਹਨਾਂ ਦੀ ਸੂਰ ਆ ਤੇ ਉਹਨਾਂ ਦੇ ਉੱਤੇ ਗੋਲੀਆਂ ਜਿਹੜੀਆਂ ਨੇ ਤਾਰ-ਤਾਰ ਚਲਾਉਣੀਆਂ ਚਾਲੂ ਕਰ ਦਿੱਤੀਆਂ ਜਿਸ ਨਾਲ ਇੱਕ ਬੱਚੇ ਦੇ ਗੋਲੀ ਲੱਗੀ ਆ ਉਹ ਬੱਚਾ ਜਿਹੜਾ ਨਾਂ ਤੇ ਮਰਿਆ ਤੇ ਨਾਂ ਜੂਂਦਿਆਂ ਤੇ ਉਹ ਬੱਚਾ ਜਿਹੜਾ ਵਾ ਉਹ ਜਿਹੜੀ ਆ ਥੱਲੇ ਵਾਲਾ ਘੜ ਖਲੋ ਚੁੱਕਾ ਵਾ ਉਹ ਬੱਚੇ ਨੂੰ ਅਜੇ ਕੋਈ ਵੀ ਇਨਸਾਫ ਨਹੀਂ ਮਿਲਿਆ ਉਹ ਸਾਨੂੰ ਡੀਐਸਪੀ ਨੀਰਜ ਕੁਮਾਰ ਨੇ ਤੇ ਉਥੋਂ ਦੇ ਲੋਕੋ ਕੀ ਐਸਐਚਓ ਜਿਹੜਾ ਵਾ ਉਹ ਸ ਉਹਨੇ ਤੇ ਰੋਜ਼ ਨਵੀਆਂ-ਨਵੀਆਂ ਸਕੀਮਾਂ ਘੜਦੇ ਰਹਿੰਦੇ ਨੇ ਸਾਨੂੰ ਕਹਿਣ ਦੇ ਵੀ ਦੋਸ਼ੀ ਦੱਸ ਦਿਓ ਕਿੱਥੇ ਆ ਪਰ ਦੋਸ਼ੀ ਆਪਾਂ ਤਿੰਨ-ਤਿੰਨ ਘੰਟਿਆਂ ਦਾ ਧਿਆਨ ਰੱਖਦੇ ਆ ਪਰ ਦੋਸ਼ੀ ਨੂੰ ਫੜਦੇ ਨਹੀਂ ਆ ਉਹਨਾਂ ਨੂੰ ਖੁਦ ਭਜਾਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਂਦੀ ਆ ਦੋਸ਼ੀਆਂ ਦੀ ਔਰ ਅਜੇ ਕੱਲ ਦਾ ਹੀ ਇੱਕ ਟਾਈਮ ਆ ਉਹ ਦੋਸ਼ੀ ਘਰ ਵਿੱਚ ਬੈਠੇ ਸੀ ਇੱਕ ਦੁਕਾਨ ਦੇ ਵਿੱਚ ਬੈਠੇ ਸੀ ਤੇ ਸਿਰਫ ਉਤੋਂ 5 ਮਿੰਟ ਦਾ ਰਸਤਾ ਵਾ ਲੋਕੋ ਕੀ ਟਾੜੇ ਦਾ ਤੇ ਇਹਨਾਂ ਤਿੰਨਾਂ ਘੰਟਿਆਂ ਬਾਅਦ ਆਏ ਜਦੋਂ ਦੋਸ਼ੀ ਉਤੋਂ ਚਲੇ ਗਏ ਕਿਉਂਕਿ ਨਾ ਫੋਨ ਕਰਕੇ ਖੁਦ ਭਜਾ ਦਿੱਤੇ ਨਹੀਂ ਤੇ ਅੱਜ ਜਿਹੜਾ ਕਰਨ ਉਸੇ ਰੋਸ ਪ੍ਰਧਾਨ ਦੇ ਵਿੱਚ ਲੱਗ ਗਿਆ ਉਹ ਮੰਗ ਕੀ ਹੈ ਜੀ ਤੇ ਮੰਗ ਸਾਡੀ ਇਹ ਹੈ ਕਿ ਚਾਹਤ ਕੋਈ ਉੱਚ ਅਧਿਕਾਰੀ ਆ ਕੇ ਐਸਐਡੀਐਸਪੀ ਨਾਲ ਕਹਿੰਦੇ ਗੱਲ ਕਰੋ ਡੀਐਸਪੀ ਨਾਲ ਸਾਡੀ ਕੋਈ ਗੱਲ ਨਹੀਂ ਆ ਆ ਕੇ ਐਸਐਸਪੀ ਸਾਹਿਬ ਸਾਨੂੰ ਵੀ ਵਿਸ਼ਵਾਸਨ ਦਿਵਾਵੇ ਕਿ ਮੈਂ ਇੰਨੇ ਦਿਨਾਂ ਦੇ ਵਿੱਚ ਬੰਦੇ ਫੜਨਾ ਵਾਂ ਨਹੀਂ ਤੇ ਜਿਹੜਾ ਤਰਨਾ ਲੱਗਾ ਰਵੇਗਾ ਉਹਨਾਂ ਨੂੰ ਕਿੰਨੇ ਸਮੇਂ ਦੇ ਤਿੰਨ ਮਹੀਨੇ ਤੋਂ ਪਰਚਾ ਜਿਹੜਾ ਤਿੰਨ ਧਰਾਵਾਂ ਦੇ 300 ਸਾਦੀ ਦੀ ਧਰਾਵਾਂ ਦੇ ਲੋ ਪਰਚਾ ਜਿਹੜਾ ਹੋਇਆ ਵਾ ਇਹ ਪਰਚੇ ਨੂੰ ਜਿਹੜਾ ਵਾ ਇਹਨਾਂ ਦਾ ਰਾਜ਼ੀਨਾਮਾ ਕਰਵਾਉਣ ਵਾਸਤੇ ਉਲਟਾ ਜਿਹੜਾ ਵਾ ਝੂਠਾ ਪਰਚਾ ਕਰੋਸ ਕੀਤਾ ਗਿਆ ਵਾ ਜਿਹੜਾ ਕਰੋਸ ਪਰ ਪੁੱਛੋ ਸਰਕਾਰ ਦੀ ਵਜ੍ਹਾ ਨਾਲ ਜੀ ਇਹ ਧਰਾਵ ਉਹ ਲੇਵਲ ਤੇ 306ਵੀ ਜਿਹਦੇ ਵਿੱਚ ਕਿਸੇ ਨੂੰ ਗੋਲੀ ਲੱਗੀ ਨਹੀਂ ਆ ਰਾਤ 11 ਵਜੇ ਵੇਖੋ ਵੀ ਉਹਨਾਂ ਨੇ ਕੀ ਕੀਤਾ ਕਿ ਕਾਥਰੀ ਵਾਲਾ ਬੰਦਾ ਉਹਦੇ ਵਿੱਚ ਵੀਡੀਓ ਦੇ ਦੇਖ ਨਹੀਂ ਰਿਹਾ ਜਰੀਆ ਵੀਡੀਓ ਸਾਡੇ ਕੋਲ ਆ ਉਹਦੇ ਵਿੱਚ ਵੀਡੀਓ ਦੇ ਉਹ ਬੰਦਾ ਨਹੀਂ ਦੇਖ ਰਿਆ ਉਹਨੂੰ ਬੰਦੇ ਨੂੰ ਰਾਤ ਲਿਆ ਕੇ ਇਹਨਾਂ ਨੇ ਖੁਦ ਉਹਦੇ ਸਿਰਲੇ ਰਖਾ ਕੇ ਝੂਠਾ ਪਰਦਾ ਇੱਕ ਦਿਨ 307 ਦਾ ਕਰਾਸ ਕਰਾ ਦਿੱਤਾ ਸਰਕਾਰ ਨੂੰ ਕੀ ਸਮਝ ਦਿਓ ਤਿੰਨ ਮਹੀਨੇ ਤੋਂ ਉੱਪਰ ਹੋ ਚੱਲਿਆ ਰੈਸਟ ਨਹੀਂ ਪਈ ਕੋਈ ਕਾਰਵਾਈ ਨਹੀਂ ਹੋਈ ਇੱਕ ਮੁੰਡਾ ਕਹਿੰਦੇ ਵੀ ਉੱਠਣ ਜੋਗਾ ਨਹੀਂ ਰਿਹਾ ਫਿਰ ਵੀ ਕਾਰਨ ਕੀ ਹੈ ਇਹ ਪੁਛਦੀ ਨਾ ਲੈਕੀ ਤੇ ਖਾਖੀ ਵਰਦੀ ਵਿੱਚ ਜਿਹੜੇ ਭੇੜੀਏ ਝੂਬੇ ਨੇ ਇਹ ਆਪਣੇ ਆਪ ਨਾ ਵਿਖਾ ਦਿੱਤਾ ਕਿਉਂਕਿ ਨਾ ਕੋ ਇਹ ਵਰਦੀ ਤੇ ਬਹੁਤ ਵਧੀਆ ਚੀਜ਼ ਆ ਪਰ ਜਿਹੜਾ ਭੇੜੀਆ ਦਾ ਰੂਪ ਨਭਾੜੀ ਹੈ ਪੁਲਿਸ ਆ ਉਹ ਸਭ ਨੂੰ ਮਾਰਾ ਵਾ ਇਨਸਾਫ ਮਿਲਦਾ ਕਰਨੇ ਆ ਕਿ ਇਸ ਜਿਹੜੀ ਸਰਕਾਰ ਦੇ ਚਮਚੇ ਬਣੇ ਆ ਤੇ ਇਹ ਜਿਹੜੀ ਸਦਾ ਤੇ ਰਹਿਣੇ ਨਹੀਂ ਆ ਕਿਉਂਕਿ ਸਿਆਹ ਮਹੀਨਾ ਦੀ ਗੱਲ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਦੱਸ ਦਾਂਗੇ ਇਹ ਜਦ ਤੱਕ ਉਹ ਦੋਸ਼ੀਆਂ ਨੂੰ ਚੁੱਕਿਆ ਨਹੀਂ ਜਾਂਦਾ ਜਦ ਤੱਕ ਇਨਸਾਫ ਨਹੀਂ ਮਿਲਦਾ ਲੋਕਾਂ ਨੂੰ ਕਾਫੀ ਮੁਸੀਬਤ ਪੈ ਰਹੀ ਹੈ ਕਿਉਂਕਿ 에ਰਪੋਰਟ ਰੋਡ ਆ 에ਅਰ ਫਲਾਈਟਾਂ ਮਿਸ ਹੋ ਰਹੀਆਂ ਲੋਕਾਂ ਨੂੰ ਬੜੀ ਦਿੱਕਤ ਹੋ ਰਹੀ ਹੈ ਉਹਨਾਂ ਬਾਰੇ ਵੀ ਦੇਖੋ ਜੀ ਸਾਡਾ ਉਹਨਾਂ ਲੋਕਾਂ ਦੇ ਨਾਲ ਕੋਈ ਗਲ ਨਹੀਂ ਆ ਉਹ ਇਹ ਅਸੀਂ ਵੀ ਆਪਣੀ ਮਜਬੂਰੀ ਵਿੱਚ ਇਹ ਕੰਮ ਕਰ ਰਹੇ ਆ ਕਿਉਂਕਿ ਸਾਡਾ ਕੋਈ ਉਹਨਾਂ ਦੇ ਨਾਲ ਨਹੀਂ ਕਿ ਕਿਸ ਦੀ ਜਿਹੜੀ ਫਲਾਈਟ ਹੈ ਮਿਸ ਹੋਵੇ ਸਾਡਾ ਨਹੀਂ ਇਹ ਚਾਹੁੰਦਾ ਪਰ ਉਹਦੇ ਵਿੱਚ ਸਾਨੂੰ ਮਜਬੂਰੀ ਆ ਕਿਉਂਕਿ ਬੱਚੇ ਨੂੰ ਇਨਸਾਫ਼ ਦਿਵਾਉਣ ਵਾਸਤੇ ਸਾਨੂੰ ਮਜਬੂਰ ਨੇ ਕੰਮ ਕਰਨਾ ਪਿਆ ਵਾ ਜੀ ਨਾਮ ਦੱਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਦਾਸ ਜੋਗਾ ਸਿੰਘ ਵਡਾਲਾ ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਜੋ ਸਾਡੇ ਸਰਮਣ ਸਿੰਘ ਗੱਬਰ ਜੀ ਅਜਨਾਲਾ ਵਾਲਿਆਂ ਨੇ ਇਥੇ ਧਰਨਾ ਉਲੀਕਿਆ ਇਹਦੇ ਵਿੱਚ ਇਹ ਦੱਸਣਾ ਚਾਹੁੰਦੇ ਕਿ 10 10 15 15 ਦੇਣ ਜਦੋਂ ਮੰਗ ਪੱਤਰ ਪਹਿਲਾਂ ਦਿੱਤੇ ਜਾਂਦੇ ਆ ਤੇ ਪ੍ਰਸ਼ਾਸਨ ਨੂੰ ਇਹ ਗੱਲ ਜਿਹੜੀ ਆ ਜਿਹੜੇ ਵੀ ਮੰਗ ਪੱਤਰ ਦੇ ਵਿੱਚ ਮਸਲੇ ਪਾਏ ਹੁੰਦੇ ਆ ਉਹਨਾਂ ਨੂੰ ਪਹਿਲ ਦੀ ਆਧਾਰ ਤੇ ਨਪਟਾ ਦੇਣਾ ਚਾਹੀਦਾ ਕਿ ਬੈਠ ਕੇ ਹੱਲ ਕਰਾ ਦੇਣਾ ਚਾਹੀਦਾ ਆ ਹੁਣ ਜਿਵੇਂ ਜਨਤਾ ਖਰਾਬ ਹੋ ਰਹੀ ਆ ਇਦਾਂ ਜਨਤਾ ਨੂੰ ਜਿਹੜਾ ਖਰਾਬ ਜਿਹੜੀ ਆ ਸੈਲਫ ਪ੍ਰਸ਼ਾਸਨ ਹੀ ਕਰ ਰਿਹਾ ਦੂਸਰੇ ਬੰਨੇ ਜੇਕਰ ਉਹ ਪਹਾਲੀ ਵਾਲੇ ਮੁੰਡੇ ਤੇ ਗੋਲੀ ਲੱਗੀ ਆ 307 ਦਾ ਪਰਚਾ ਦਰਜ ਹੋਇਆ ਉਹ ਦੂਸਰੇ ਬੰਨੇ ਇੱਕ ਸੱਤਾ ਚੁੰਨੀ ਆ ਜਿਹੜੀ ਉਹ ਮੈਡਮ ਆ ਸੋਨੀਆ ਮਾਨ ਤੇ ਉਹਨਾਂ ਦੇ ਸਰਕਾਰ ਨੇ ਉਹਨੂੰ ਇੰਨੀ ਕੁ ਜਿਹੜਾ ਵਡਾਵਾ ਦਿੱਤਾ ਕਿ ਕੋਈ ਥਾਣਿਆਂ ਦੇ ਵਿੱਚ ਉਹ ਕਿਸੇ ਗਰੀਬ ਦੇ ਕੰਮ ਨਹੀਂ ਹੋਣ ਦੇ ਰਹੀ ਤਾਂ ਕੱਲ ਨੂੰ ਸੱਤਾ ਦੇ ਵਿੱਚ ਆਉਣ ਤੇ ਕੀ ਹੋਵੇਗਾ ਇਹੋ ਜੇ ਲੋਕਾਂ ਨੂੰ ਮੈਂ ਤੇ ਆਨਾ ਪਈ ਹੁਣ ਤੋਂ ਹੀ ਹੱਥ ਜੋੜ ਦੋ ਇਹਨਾਂ ਨੂੰ ਸੱਤਾ ਤੋਂ ਬਾਹਰ ਹੀ ਰੱਖੋ ਕਿ ਜਿਹੜੇ ਇੱਕ ਵਸ ਅਸੀਂ ਜੋ ਮੰਨ ਕੇ ਇਧੇ 20 ਦਿਨਾਂ ਤੱਕ ਬਾਈ ਹੋ ਜੇਗੀ ਕੋਈ ਕਾਰਵਾਈ ਨਹੀਂ ਹੋਈ ਉਹਦੇ ਬਾਰੇ ਵੇਖੋ ਜੀ ਸੀਐਮ ਆਨ ਜਿਹੜੇ ਬਿਆਨ ਦੇ ਦੇਣੇ ਉਹ ਬੜੀ ਤਗੜੀ ਗੱਲ ਆ ਕਿ ਦਫ਼ਤਰਾਂ ਦੇ ਵਿੱਚ ਬੈਠ ਕੇ ਬਿਆਨ ਦੇ ਦੇਣੇ ਪਰ ਜਦੋਂ ਗਰਾਊਂਡ ਲੈਵਲ ਤੇ ਕੰਮ ਕਰਨਾ ਹੁੰਦਾ ਵਾ ਉਦੋਂ ਪ੍ਰਸ਼ਾਸਨ ਦੇ ਜਿਹੜੇ ਹੱਥ ਖੜੇ ਹੋ ਜਾਂਦੇ ਆ ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੂੰ ਸਰਕਾਰਾਂ ਦੀ ਮੰਨਣੀ ਪੈਂਦੀ ਆ ਦੂਸਰੇ ਬੰਨੇ ਜੇਕਰ ਸੋਚਿਆ ਜਾਵੇ ਤੇ ਪੈਸੇ ਨੂੰ ਵੀ ਮੁੱਖ ਰੱਖਿਆ ਜਾਂਦਾ ਇਸ ਕਰਕੇ ਗਰੀਬ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਜਿਸ ਕਾਰਨ ਇਹਨਾਂ ਨੂੰ ਜਿਹੜੇ ਧਰਨੇ ਮਜਾਦੇ ਕਰਕੇ ਤੇ ਫੇਰ ਹੀ ਇਨਸਾਫ ਲੈਣਾ ਪੈਂਦਾ ਸਮਾਜ ਨੂੰ ਅਕਸਰ ਹੀ ਆਪਣਾ ਹੱਕ ਲੈਣ ਲਈ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ ਵੇਖੋ ਜੀ ਐਸੀ ਸਮਾਜ ਕੋ ਨਾਂ ਤੇ ਪੈਸਾ ਹੈਗਾ ਤੇ ਨਾ ਸਰਕਾਰਾਂ ਹੀ ਇਹਨਾਂ ਦੀ ਮੰਨਦੀਆਂ ਵਾ ਕਿਉਂਕਿ ਜੇਕਰ ਸਰਕਾਰਾਂ ਇਨਸਾਫ ਦਿਵਾਉਣਾ ਚਾਹਣ ਤੇ ਸੜਕਾਂ ਤੇ ਬੈਠਣ ਨੂੰ ਕਿਹਦਾ ਦਿਲ ਕਰਦਾ ਵਾ ਇਸ ਲਈ ਇਹ ਸਰਕਾਰਾਂ ਦੇ ਕਾਰਨ ਹੀ ਜਿਹੜੇ ਧਰਨੇ ਮਜਾਰੇ ਲੱਗਦੇ ਆ ਤੇ ਅਸੀਂ ਚਾਹੁੰਦੇ ਆ ਕਿ ਸਰਕਾਰਾਂ ਨੂੰ ਪਹਿਲ ਦੀ ਆਹਤ ਤੇ ਜਿਹੜਾ ਵਾ ਗਰੀਬ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ ਖਾਸ ਕਰਕੇ ਜਿਹੜਾ ਸਾਡਾ ਪੁਲਸ ਪ੍ਰਸ਼ਾਸਨ ਇਹਨਾਂ ਨੂੰ ਜਿਹੜਾ ਵਾ ਰਾਜਨੀਤਿਕ ਲੀਡਰਾਂ ਦੀ ਸ਼ਹਿਤੇ ਨਹੀਂ ਨੱਚਣਾ ਚਾਹੀਦਾ ਗਰੀਬ ਲੋਕਾਂ ਦੀ ਵੀ ਮੰਨਣੀ ਚਾਹੀਦੀ ਆ ਜੇ ਹਮਨੇ ਸਟੈਪ ਕੀਆ ਜੀ ਮੰਗ ਦੀ ਅਗਲਾ ਸਟੈਪ ਇਹ ਆ ਜੀ ਵੇਖੋ ਜੇਕਰ ਅ ਅਸੀਂ ਚਾਹੁੰਦੇ ਆ ਕਿ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਆਣ ਕੇ ਗੱਲਬਾਤ ਕਰਦੇ ਆ ਤੇ ਅਸੀਂ ਚਾਹਾਂਗੇ ਕਿ ਰਸਤਾ ਖਾਲੀ ਕਰ ਦਿੱਤਾ ਜਾਵੇਗਾ ਤੇ ਜਲਦੀ ਜਿਹੜਾ ਵਾ ਕਿਹੜੇ ਮਸਲੇ ਹੱਲ ਕੀਤੇ ਜਾਣ ਕਿੰਨਾ ਚਿਰ ਰੋਜ਼ ਸੰਦੇਗਤ ਨੈਸ਼ਨਲ ਦੇਖੋ ਜੀ ਜਿਹੜਾ ਰੋਜ਼ ਪੰਚਰ ਚ ਨਹੀਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਅਸੀਂ ਚਾਹੁੰਦੇ ਆ ਕਿ ਜਿਹੜਾ ਪ੍ਰਸ਼ਾਸਨ ਮਾਨਾ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਆਣ ਕੇ ਜਿਨ੍ਹਾਂ ਚਿਰ ਸਾਡੇ ਸੀਨੀਅਰ ਲੀਡਰਾਂ ਨਾਲ ਗੱਲ ਨਹੀਂ ਕਰਦੇ ਉਹਨਾਂ ਚਿਰ ਜਿਹੜਾ ਇਸੇ ਤਰ੍ਹਾਂ ਚੱਲੇਗਾ ਸਰ ਜਿਹੜਾ 에어ਪੋਰਟ ਰੂਟ ਦੇ ਧਰਵਾ ਲੱਗਾ ਸੀਗਾ ਕਾਫੀ ਦਾ ਬਹੁਤ ਲੋਕ ਵੀ ਆਵਾਗਰ ਹੋ ਇਸ ਪਰ ਜਥੇਵੰਦੀ ਨੂੰ ਲਾਇਆ ਗਿਆ ਸੀ ਕੀ ਮਾਮਲਾ ਸੀ ਇਹ ਜਥੇਵੰਦੀ ਦੀ ਸਾਰੇ ਮਹਤਵਪੂਰਨ ਵਿਅਕਤੀ ਜਿਹੜੇ ਹੈਗੇ ਨੇ ਉਹਨਾਂ ਨੂੰ ਬੁਲਾਇਆ ਗਿਆ ਉਹਨਾਂ ਨੂੰ ਪੁੱਛ ਲਿਆ ਜਾਂਦਾ ਵਾ ਭਈ ਇਹਨਾਂ ਦੀ ਕੀ ਕੀ ਡਿਮਾਂਡ ਨੇ ਜੋ ਇਹਨਾਂ ਦੇ ਡਿਮਾਂਡਸ ਨੇ ਉਹ ਇਹਨਾਂ ਦੇ ਹੱਲ ਕਰ ਦਿੱਤੇ ਜਾਣਗੇ ਬਾਕੀ ਬੈਠ ਕੇ ਇਹਨਾਂ ਨਾਲ ਗੱਲਬਾਤ ਕਰਦੇ ਆਂ ਹੋਰ ਕੋਈ ਇਦਾਂ ਦੀ ਕੋਈ ਮਤ ਪੇਦ ਵਾਲੀ ਗੱਲ ਨਹੀਂ ਹੈਗੀ ਚਲੋ ਇਹਨਾਂ ਦੇ ਮਨ 'ਚ ਵੀ ਗੁੱਸਾ ਜਿਉਂਕੋ ਡਿਊਟੀਆਂ ਰੁਝੇਵੇਂ ਜ਼ਿਆਦਾ ਹੋਣ ਕਰਕੇ ਕੋਈ ਕੰਮ ਨਹੀਂ ਹੋਇਆ ਤਾਂ ਉਹ ਪਹਿਲ ਦੇ ਆਧਾਰ ਤੇ ਕਰਵਾਵਾਂਗੇ ਕੋਈ ਇਦਾਂ ਦੀ ਗੱਲ ਨਹੀਂ ਕੋਈ ਨਾ ਕੰਮ ਹੋਣਾ ਸਿਰ ਥਾਣਾ ਲੋਪੋਕੇ ਦਾ ਮਸਲਾ ਸੀ ਕਿ ਨੌਜਵਾਨ ਤੇ ਗੋਲੀ ਲੱਗੀ ਸੀ 3 ਮਹੀਨੇ ਬਾਅਦ ਜਿਹੜਾ ਨੌਜਵਾਨ ਹੈ ਹਲੇ ਤੱਕ ਹਸਪਤਾਲ ਦੇ ਵਿੱਚ ਐਡਮਿਟ ਆ ਹਾਲਾਤ ਮਾੜੇ ਨੇ ਪਰ ਉਹ ਲੋਕਾਂ ਦੀ ਗ੍ਰਿਫਤਾਰੀ ਨਹੀਂ ਹੋਈ ਜਿਨ੍ਹਾਂ ਦੇ ਪਰਮਾਵਾ ਦਰਜੇ ਕੋ ਮੈਂ ਕਿਹਾ ਪਾਰਟ ਆਫ ਇਨਵੈਸਟੀਗੇਸ਼ਨ ਆ ਉਹਨੂੰ ਕਰ ਲੈਣੇ ਆ ਉਹਦਾ ਵੇਖ ਲੈਣੇ ਆ ਬਾਕੀ ਜੋ ਆਏ ਸਾਡੇ ਕੋਲ ਸਾਨੂੰ ਦੱਸਣ ਕਿ ਅਸੀਂ ਇਹਨੂੰ ਵੇਖ ਕੇ ਤੇ ਉਪਰਵਾਦ ਨੇ ਹੁਣ ਤਾਂ ਨਸੱਚ ਕਾਜ਼ੀ ਤਾਂ ਗਿਆ ਜੀ ਬਿਲਕੁਲ ਜੀ ਇਹਨਾਂ ਨੂੰ ਇਹੋ ਹੀ ਪ੍ਰੋਸਸਟਵਾਇਆ ਇਹ ਜਿਹੜੇ ਇਹਨਾਂ ਦੇ ਰੋਹਦੇ ਕੰਮ ਨੇ ਜਿਹੜੇ ਨਹੀਂ ਹੋ ਹੋ ਸਕੇ ਉਹ ਡਿਊਟੀਆਂ ਦੇ ਰਜੇਵੇਂ ਕਾਰਨ ਉਹ ਪੈਲਦੇ ਅਦਾਰਤੇ ਕਰ ਲੈਂਦੇ ਆ